ਹਮੇਸ਼ਾ ਉਸ ਕੌਮ ਦੀ ਵਿਰਾਸਤ ਦੁਨੀਆ ਦੇ ਵਿੱਚ ਇੱਕ ਅਹਿਮ ਸਥਾਨ ਤੇ ਮੁਕਾਮ ਹਾਸਲ ਕਰਦੀ ਹੈ ਜਿਸ ਕੌਮ ਦੇ ਨੌਜਵਾਨ ਉਸ ਵਿਰਾਸਤ ਨੂੰ ਅਗਾਂਹ ਲੈ ਕੇ ਜਾਣ ਦੀ ਸੋਚ ਲੈਂਦੇ ਨੇ। ਇੱਕ ਵਿਦਵਾਨ ਕਹਿੰਦਾ ਹੈ ਕਿ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਨੌਜਵਾਨਾਂ ਦੇ ਲਬਾਂ ਤੇ ਕਿਹੋ ਜਿਹੇ ਗੀਤ ਨੇ, ਮੈਂ ਤੁਹਾਨੂੰ ਤੁਹਾਡਾ ਭਵਿੱਖ ਦੱਸ ਦਿਆਂਗਾ। ਇਸੇ ਤਰ੍ਹਾਂ ਹੀ ਜਿਸ ਅਨਮੋਲ ਸ਼ਖਸੀਅਤ ਨੂੰ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਉਸਨੇ Gurmat Sangeet ਨੂੰ ਆਪਣੇ ਅੰਦਰ ਆਤਮਸਾਤ ਕਰ ਲਿਆ, ਜਿਸ ਨੇ Gurmat Sangeet ਦੇ ਉੱਪਰ ਬਹੁਤ ਜ਼ਿਆਦਾ ਮਿਹਨਤ ਕੀਤੀ, ਐਨੀ ਮਿਹਨਤ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਏ ਗਏ ਵਿਸ਼ੇਸ਼ ਪ੍ਰੋਗਰਾਮ ਗਾਵੋ ਸੱਚੀ ਬਾਣੀ ਭਾਗ ਦੋ ਦੇ ਵਿੱਚ ਉਹ ਵਿਜੇਤਾ ਬਣ ਕੇ ਨਿਕਲੇ ਨੇ। ਮੈਂ ਗੱਲ ਕਰ ਰਿਹਾ ਭਾਈ ਪ੍ਰਦੀਪ ਸਿੰਘ ਜੀ ਦਿੱਲੀ ਦੀ, ਜੋ ਕਿ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪ੍ਰਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਪ੍ਰਦੀਪ ਸਿੰਘ ਜੀ ਦਿੱਲੀ ਵਾਲੇ, ਕੀ ਹਾਲ ਚਾਲ ਦਿੱਲੀ ਦਾ ਅੱਜ ਕੱਲ੍ਹ?
ਜੀ। ਦਿੱਲੀ ਦਾ ਬਹੁਤ ਠੀਕ ਹਾਲ ਚਾਲ ਹੈ ਵੀਰ ਜੀ।
ਪ੍ਰਦੂਸ਼ਣ ਕਹਿੰਦੇ ਬਹੁਤ ਹੋਇਆ ਪਿਆ ਉੱਥੇ।
ਹਾਂਜੀ ਵੀਰ ਜੀ, ਪੋਲਿਊਸ਼ਨ ਤੇ ਮੋਸਟ ਸੀਰੀਅਸ ਪ੍ਰੋਬਲਮ ਉੱਥੇ ਹਰ ਸਾਲ ਦੀ ਹੈ।
ਹੂੰ
ਤੇ ਖੈਰ ਇੱਥੇ ਪੰਜਾਬ ਵਿੱਚ ਪੋਲਿਊਸ਼ਨ ਨਹੀਂ ਹੈ ਇੰਨਾ, ਤੇ ਇੱਥੇ ਹਾਂ ਠੰਡ ਲੱਗ <laughs> ਠੰਡ ਇੱਥੇ ਜ਼ਿਆਦਾ ਹੈ, ਦਿੱਲੀ ਨਾਲੋਂ ਜ਼ਿਆਦਾ ਹੈ ਠੰਡ।
ਪੰਜਾਬ 'ਚ ਠੰਡ ਲੱਗ ਰਹੀ ਸੀ, ਤੁਸੀਂ ਸਵੇਰੇ ਕਹਿ ਰਹੇ ਸੀ ਮੈਨੂੰ ਠੰਡ ਜ਼ਿਆਦਾ।
ਹਾਂਜੀ
ਉੱਦਾਂ ਵੀ ਵੈਸੇ ਵੀ ਪੰਜਾਬੀ ਠੰਡੇ ਸੁਭਾਅ ਦੇ ਆ।
ਹਾਂ, ਬਿਲਕੁਲ ਬਿਲਕੁਲ, ਆਪਣੇ ਪੰਜਾਬੀਆਂ ਦਾ।
ਅੱਛਾ ਭਾਈ ਪ੍ਰਦੀਪ ਸਿੰਘ ਜੀ, ਮੈਂ ਜਿਹੜਾ ਮੇਰੇ ਮਨ ਦੇ ਵਿੱਚ ਸਵਾਲ ਆ ਰਿਹਾ ਸੀਗਾ, ਉਮਰ ਤੁਹਾਡੀ ਬਹੁਤ ਛੋਟੀ ਹੈ, ਬਾਈ ਸਾਲ ਦੀ ਉਮਰ ਹੈ, ਲੇਕਿਨ ਰਾਗ ਤੁਹਾਨੂੰ ਕਾਫੀ ਕੰਠ ਨੇ, Gurbani ਬਹੁਤ ਕੰਠ ਹੈ, ਚੰਗੀ ਤੁਸੀਂ ਰਾਗਾਂ ਤੇ ਮਿਹਨਤ ਕੀਤੀ ਹੈ, ਹਾਰਮੋਨੀਅਮ ਤੇ ਵੀ ਗਾ ਲੈਂਦੇ ਹੋ, ਤੰਤੀ ਸਾਜ਼ਾਂ ਤੇ ਵੀ ਗਾ ਲੈਂਦੇ ਹੋ।
ਜੀ ਜੀ ਹਾਂਜੀ ਵੀਰ। ਜੀ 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 ਹਾਂਜੀ ਹਾਂਜੀ।
ਇਸ ਮਿਹਨਤ ਮਿਹਨਤ ਦੇ ਪਿੱਛੇ ਕੀ ਰਾਜ਼ ਹੈ, ਕਦੋਂ ਤੋਂ ਸ਼ੁਰੂਆਤ ਕੀਤੀ?
ਇਹ ਵੀਰ ਜੀ ਬਚਪਨ ਤੋਂ ਹੀ ਸ਼ੁਰੂਆਤ ਹੋਈ ਹੈ, ਚਾਈਲਡਹੁੱਡ ਤੋਂ ਹੀ। ਤੇ ਰਾਗ ਦਾ ਅਰਥ ਹੈ ਰੰਗਣਾ, ਤੇ ਰਾਗ ਉਹੀ ਹੈ ਜਿੱਥੇ ਮਤਲਬ ਆਪਣੇ ਮਨ ਨਾਲ ਜੋ ਵੀ ਚੀਜ਼ ਰੰਗੀ ਜਾਏ, ਪਕੜ ਨੂੰ ਉਹਦੇ ਸਿਸਟਮ ਨੂੰ ਵੇਖਦੇ ਹੋਇਆਂ ਥਾਟ, ਸਮੇਂ, ਜਾਤੀ, ਆਰੋ ਅਵਰੋ, ਉਹਦੇ ਵਾਦੀ ਸੰਵਾਦੀ, ਇਹ ਸਾਰਾ ਕੁਛ ਇੱਕ ਰਾਗ ਦਾ ਰੂਲ ਹੈ।
ਹੂੰ ਹੂੰ
ਤੇ ਜੇ ਸਾਨੂੰ ਇੰਨਾ ਕੁ ਪਤਾ ਹੈ ਤੇ ਫਿਰ ਅਸੀਂ ਉਹਨੂੰ ਰੰਗਦੇ, ਉਹਦੇ ਕ੍ਰੀਏਸ਼ਨ ਕਰਦੇ ਹਾਂ, ਉਹ ਰਾਗ ਦੀ ਖੁਸ਼ਬੂ ਹੈ।
ਕਿਆ ਬਾਤ ਹੈ,
ਹਾਂਜੀ, ਤੇ ਉਸ ਅਭਿਆਸ ਦੀ ਲੋੜ ਹੈ। ਫਿਰ Gurmat Sangeet ਇੱਥੇ ਤੇ ਸੋਨੇ ਦਾ ਸੁਹਾਗਾ ਹੈ, ਮਤਲਬ ਜਿੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰੂਆਂ ਦੀ ਬਾਣੀ ਹੈ, ਗੁਰੂ ਸਾਹਿਬਾਂ ਨੇ ਰਾਗਾਤਮਕ ਬਾਣੀ ਉਚਾਰੀ ਹੈ, ਸ਼ਬਦ ਨਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮੌਜੂਦ ਹੈ। ਤੇ ਫਿਰ ਜਦੋਂ ਰਾਗ ਵਿੱਚ ਅਸੀਂ ਬਾਣੀ ਉਚਾਰਦੇ ਹਾਂ ਨਾ, ਤੇ ਉਹ ਇਲਾਹੀ ਡਿਵਾਈਨ ਵੈਲਿਊ ਹੋ ਜਾਂਦੀ ਹੈ ਉਹਦੀ।
ਕਿਆ ਬਾਤ ਹੈ। ਅੱਛਾ ਭਾਈ ਪ੍ਰਦੀਪ ਸਿੰਘ ਜੀ, ਅਜੋਕੇ ਸਮੇਂ ਦੇ ਦੌਰਾਨ ਜਦੋਂ ਹਰ ਕੋਈ ਲਾਈਟ ਗਾਣ ਦੀ ਕੋਸ਼ਿਸ਼ ਕਰ ਰਿਹਾ, ਲਾਈਟ ਤਰਜ਼ਾਂ ਦੇ ਉੱਪਰ ਗਾਇਨ ਕੀਤਾ ਜਾ ਰਿਹਾ, ਸੰਗਤ ਵੀ ਕਾਫੀ ਉਹਨੂੰ ਪਸੰਦ ਵੀ ਕਰਦੀ ਹੈ, ਉਸ ਸਮੇਂ ਤੁਸੀਂ ਰਾਗਾਂ ਨੂੰ ਅਹਿਮੀਅਤ ਦੇ ਰਹੇ ਹੋ, ਇਹ ਖਿਆਲ ਕਿਵੇਂ ਮਨ ਦੇ ਵਿੱਚ ਉਤਪੰਨ ਹੋਇਆ?
ਹਾਂਜੀ ਜੀ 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 ਹੂੰ ਹੂੰ ਜੀ ਜੀ ਬਿਲਕੁਲ ਜੀ ਜੀ। ਵੀਰ ਜੀ ਦੇਖੋ, ਦੋ ਪੱਖ ਨੇ। ਲਾਈਟ ਗਾਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਜੋ ਆਪਣੀ ਵਿਰਾਸਤ ਹੈ, ਜੋ ਸਾਡਾ ਟਰੈਡੀਸ਼ਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਓਨਲੀ Sikh Religion ਵਿੱਚ ਆਉਂਦਾ ਹੈ, ਇਕੱਤੀ ਮੁੱਖ ਰਾਗ, ਇਕੱਤੀ ਮਿਸ਼ਰਿਤ ਰਾਗ।
ਹੂੰ
ਜਦੋਂ ਅਸੀਂ ਵਿਚਰਦੇ ਹਾਂ ਲੋਕਾਂ ਵਿੱਚ ਤੇ ਕਈ ਸਾਨੂੰ ਪੁੱਛਦੇ ਨੇ ਕਿ ਉਹ ਬੜਾ ਹੈਰਾਨ ਹੁੰਦੇ ਨੇ, ਕਈ ਜਿਹੜੇ ਅਦਰ ਰਿਲੀਜਨ ਦੇ ਹੁੰਦੇ ਨੇ, ਉਹ ਸਾਨੂੰ ਕਹਿ ਪੈਂਦੇ ਨੇ ਕਿ ਅਸੀਂ ਸਰ ਹੈਰਾਨ ਹੋ ਗਏ, ਆਪਕੇ ਇਸਮੇਂ ਐਸੇ ਐਸੇ ਰਾਗ ਥੇ ਗੁਰੂ ਗ੍ਰੰਥ ਸਾਹਿਬ ਮੇਂ, मिश्रित राग थे, मुख्य राग थे, हमें तो पता ही नहीं था।
ਕਿਆ ਬਾਤ ਹੈ। ਹੂੰ ਹੂੰ
और कुछ राग ऐसे हैं जो हमने कभी नाम भी नहीं सुने, जैसे नट नारायण, ਜਿੱਦਾਂ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਤੁਖਾਰੀ ਰਾਗ ਉਹਨਾਂ ਨੇ ਬਣਾਇਆ।
ਹੂੰ
ਹੁਣ ਕਲਿਆਣ ਰਾਗ ਹੈ, ਪ੍ਰਾਚੀਨ ਨੇਮ ਕਲਿਆਣ, ਜਦੋਂ ਮੁਗਲਾਂ ਦਾ ਦੌਰ ਆਇਆ ਉਹਨੂੰ ਯਮਨ ਇਮਨ ਜੈਮਨ ਆਖਿਆ ਗਿਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਓਨਲੀ ਉਹਦੇ ਪ੍ਰਾਚੀਨ ਨੇਮ ਲਏ ਗਏ ਨੇ।
ਹੂੰ ਜੀ। ਅੱਛਾ।
ਸੋ ਮੇਰਾ ਮੰਤਵ ਇਹੀ ਹੈ, ਮੋਟਿਵ ਇਹੀ ਹੈ ਕਿ ਜੋ ਮੈਂ ਸਮਝਦਾ ਕਿ ਅਸੀਂ ਭਾਵੇਂ ਲਾਈਟ ਗਾਈਏ, ਠੀਕ ਹੈ, ਜੋ ਸੰਗਤ ਚਾਹੁੰਦੀ ਉਹ ਵੀ ਸੁਣਾਈਏ, ਪਰ ਜੋ ਸਾਡੀ ਵਿਰਾਸਤ ਹੈ, ਜੋ ਸਾਡਾ ਗੁਰੂਆਂ ਨੂੰ ਸਾਨੂੰ ਬਖਸ਼ਿਸ਼ ਕੀਤਾ ਹੈ, ਉਹ ਸਾਨੂੰ ਮੇਨ ਹੋਣਾ ਚਾਹੀਦਾ। Gurmat Sangeet ਇੱਕ ਵੱਖਰਾ ਵਿਸ਼ਾ ਹੈ, ਵੱਖਰੀ ਗੁਰਮਤਿ ਗਾਇਨ ਸ਼ੈਲੀ।
ਭਾਈ ਪ੍ਰਦੀਪ ਸਿੰਘ ਜੀ, ਮੈਨੂੰ ਪਤਾ ਲੱਗਿਆ ਕਿ ਜਿੱਥੇ ਤੁਸੀਂ Gurmat Sangeet ਦੀਆਂ ਸਟੇਜਾਂ ਤੇ ਜਾਂਦੇ ਹੋ, ਗੁਰੂ ਘਰ ਸੰਗਤ ਤੁਹਾਨੂੰ ਬੁਲਾਉਂਦੀ ਹੈ, ਤੁਹਾਨੂੰ ਬੜੇ ਪਿਆਰ ਦੇ ਨਾਲ ਸੁਣਦੀ ਹੈ, ਸ਼ਾਬਾਸ਼ੀ ਦਿੰਦੀ ਹੈ, ਅਸੀਸਾਂ ਦਿੰਦੀ ਹੈ, ਉੱਥੇ ਨਾਲ ਨਾਲ ਹੀ ਤੁਸੀਂ ਸ਼ਾਸਤਰੀ ਸੰਗੀਤ ਦੀਆਂ ਸਟੇਜਾਂ ਤੇ ਵੀ ਗਏ ਹੋ।
ਜੀ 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 ਜੀ
ਉੱਥੋਂ ਦਾ ਮਾਹੌਲ ਤੇ ਇੱਥੋਂ ਦਾ ਮਾਹੌਲ ਸੇਮ ਕਿਵੇਂ ਹੈ? ਜੇ ਸੇਮ ਨਹੀਂ ਤੇ ਅਲੱਗ ਆਪਸ ਦੇ ਵਿੱਚ ਕਿਵੇਂ ਹੈ ਇਹ?
ਵੀਰ ਜੀ, ਦੋਵਾਂ 'ਚ ਜਿਹੜਾ ਇੱਕ ਵੱਡਾ ਅੰਤਰ ਹੈ ਕਿ ਇੱਥੇ ਅਸੀਂ, ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਗੁਰੂ ਘਰ ਦੀ ਵਡਿਆਈ ਮਿਲਦੀ ਹੈ।
ਹੂੰ
ਦੋਵਾਂ 'ਚ ਜਿਹੜਾ ਵੱਡਾ ਡਿਫਰੈਂਸ ਹੈ ਉਹ ਇਹ ਹੈ ਕਿ ਜਿਹੜਾ Gurmat Sangeet ਦਾ ਵਿਸ਼ਾ ਹੈ, ਇੱਥੇ ਗੁਰੂ ਘਰ ਦੀ ਵਡਿਆਈ ਮਿਲਦੀ ਹੈ, ਸੰਗਤਾਂ ਦੀ ਅਸੀਸਾਂ ਮਿਲਦੀਆਂ ਨੇ।
ਕਿਆ ਬਾਤ। ਹੂੰ
ਪਰ ਜਿਹੜਾ ਸ਼ਾਸਤਰੀ ਸੰਗੀਤ ਵਾਲਾ ਪਕਸ਼ ਹੈ, ਉੱਥੇ ਸਾਡਾ ਕਲਾਕਾਰੀ ਵਾਲਾ ਪਕਸ਼ ਉਹ ਵੇਖਿਆ ਜਾਂਦਾ ਹੈ ਕਿ ਬੰਦਾ ਕਿੰਨਾ ਕੁ ਤਿਆਰ ਹੈ।
ਅੱਛਾ।
ਉੱਥੇ ਮਤਲਬ ਜਿਹੜੀ ਇੱਕ ਪਰਫਾਰਮਿੰਗ ਲਾਈਨ ਕਹਿ ਸਕਦੇ ਹਾਂ ਹੈ ਉਹ ਉੱਥੇ ਵੀ, ਪਰ ਉਹੀ ਡਿਫਰੈਂਸ ਹੈ ਕਿ ਇੱਥੇ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ, ਜੁੜਦੇ ਉੱਥੇ ਵੀ ਹਾਂ, ਪਰ ਗੱਲ ਇਹ ਹੈ ਕਿ ਜਦੋਂ ਉੱਥੇ ਅਸੀਂ ਰਾਗ ਗਾਉਂਦੇ ਹਾਂ ਤੇ ਪੂਰਾ ਰਾਗ ਦੇ ਰੂਲ ਵਿੱਚ ਰਹਿਣਾ ਪੈਂਦਾ ਹੈ।
ਠੀਕ। ਹੂੰ ਹੂੰ
ਜੇ ਅਸੀਂ ਕਿਤੇ ਗਲਤ ਹੋਏ, ਕਿਉਂਕਿ ਜੱਜਿਸ ਬੈਠੇ ਹੁੰਦੇ ਨੇ, ਵੱਡੇ ਵੱਡੇ ਗੁਣਜਨ ਵਿਦਵਾਨ ਬੈਠੇ ਹੁੰਦੇ ਨੇ, ਉੱਥੇ ਵੀ ਹੁੰਦੇ ਨੇ Gurmat Sangeet ਵਿੱਚ। ਬਸ ਫਰਕ ਇੰਨਾ ਹੈ ਕਿ ਉੱਥੇ ਸਿਰਫ ਸਾਡੀ ਇੱਕ ਇੱਕ ਪੁਆਇੰਟ ਵੇਖਿਆ ਜਾਂਦਾ ਹੈ, ਇੱਥੇ ਤੇ ਬਾਣੀ ਨੂੰ ਮਹੱਤਵ ਜ਼ਿਆਦਾ ਹੈ, ਬਾਣੀ ਦਾ ਅਰਥ ਹੈ, ਬਾਣੀ ਦਾ ਮੀਨਿੰਗ ਹੈ।
ਠੀਕ। ਹੂੰ ਹੂੰ ਸੋ ਭਾਈ ਪ੍ਰਦੀਪ ਸਿੰਘ ਜੀ, ਗੱਲਬਾਤ ਅਸੀਂ ਜਾਰੀ ਰੱਖਦੇ ਹਾਂ, ਤੁਸੀਂ ਸਾਡੇ ਨਾਲ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਓ।
ਸੋ ਇਹ ਡਿਫਰੈਂਸ ਹੈ ਜ਼ਿਆਦਾ। ਵਾਹਿਗੁਰੂ ਗੁਰੂ ਵਾਹਿਗੁਰੂ ਗੁਰੂ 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 ਸਾਜਨ ਤੇਰੇ ਚਰਨ ਕੇ, ਸਾਜਨ ਤੇਰੇ ਚਰਨ ਕੇ, ਸਾਜਨ ਤੇਰੇ ਚਰਨ ਕੇ ਹੋਏ ਰਹਾ ਸਦ ਦੂਰ, ਸਾਜਨ ਤੇਰੇ ਚਰਨ ਕੇ, ਸਾਜਨ ਤੇਰੇ ਚਰਨ ਕੇ, ਸਾਜਨ ਤੇਰੇ, ਸਾਜਨ ਤੇਰੇ, ਸਾਜਨ ਤੇਰੇ, ਸਾਜਨ ਤੇਰੇ, ਸਾਜਨ ਤੇਰੇ ਚਰਨ ਕੇ, ਸਾਜਨ ਤੇਰੇ।
ਵਾਹ ਵਾਹ, ਕਿਆ ਬਾਤ ਆ ਭਾਈ ਪ੍ਰਦੀਪ ਸਿੰਘ ਜੀ, ਸੱਚਮੁੱਚ ਤੁਸੀਂ ਰਾਗ ਬਹੁਤ ਹੀ ਪਿਆਰਾ ਗਾਇਨ ਕਰਦੇ ਹੋ। ਕਿੰਨਾ ਸੋਹਣਾ ਤੁਸੀਂ ਮਾਹੌਲ ਪੇਸ਼ ਕੀਤਾ, ਉਹੋ ਜਿਹਾ ਇੱਥੇ ਕੁਦਰਤੀ ਮਾਹੌਲ ਹੈ, ਹਨਾ, ਰਾਗ ਦੇ ਨਾਲ ਸਾਰਾ ਇੱਕਮਿਕ ਹੋ ਗਿਆ।
ਜੀ ਜੀ
ਅੱਛਾ, ਜਦੋਂ ਸ਼ਾਸਤਰੀ ਸੰਗੀਤ ਦੇ ਖੇਤਰ ਦੇ ਲੋਕਾਂ ਦੇ ਨਾਲ ਮਿਲਦੇ ਹੋ, ਉਹਨਾਂ ਦੇ Gurmat Sangeet ਪ੍ਰਤੀ ਜਾਂ Gurbani ਪ੍ਰਤੀ ਜਦੋਂ ਅਸੀਂ ਇਹਨੂੰ ਗਾਇਨ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਜਾਂ ਮਨੋਭਾਵ ਹੁੰਦੇ ਆ, ਉਹ ਇਹਨੂੰ ਕਿਸ ਤਰ੍ਹਾਂ ਦੇਖਦੇ ਆ?
ਜੀ ਜੀ ਵੀਰ ਜੀ, ਉਹ ਸਗੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ Gurmat Sangeet ਵਿੱਚ ਫੋਕ ਟ੍ਰੈਡੀਸ਼ਨ, ਪੜਤਾਲ, ਜੋ ਓਨਲੀ ਸਾਡੀ ਨਿਵੇਕਲੀ ਸੰਗੀਤ ਪੱਧਤੀ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਤੇ ਇਕੱਤੀ ਮੁੱਖ ਰਾਗ, ਇਕੱਤੀ ਮਿਸ਼ਰਿਤ ਰਾਗ, ਫਿਰ ਨਾਲੇ ਜਿਹੜੇ ਬਾਈ ਕੇ ਤੇਈ ਰਾਗ ਇਹੋ ਜਿਹੇ ਨੇ ਜਿਹੜੇ ਹਿੰਦੁਸਤਾਨੀ ਨਾਲ ਮੇਲ ਖਾਂਦੇ ਨੇ।
ਕਿਆ ਬਾਤ, ਠੀਕ,
ਇਸ ਤੋਂ ਇਲਾਵਾ ਜਿਹੜੇ ਰਾਗ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਉਹ ਸਿਰਫ ਸਾਡੇ ਹਿੱਸੇ ਆਏ ਨੇ ਜੋ ਗੁਰੂਆਂ ਨੇ ਗਾਏ ਨੇ।
ਉਹ ਇਹ ਤੋਂ ਬਾਹਰ ਕਿਤੇ ਨਹੀਂ ਹੈਗੇ, ਉਹ ਸਿਰਫ ਗੁਰੂ ਗ੍ਰੰਥ ਸਾਹਿਬ 'ਚ ਹੈ।
ਹਾਂਜੀ, ਇਸ ਤੋਂ ਬਾਹਰ ਕਿਤੇ ਵੀ ਨਹੀਂ ਹੈਗੇ। ਹਾਂਜੀ, ਗੁਰੂ ਗ੍ਰੰਥ ਸਾਹਿਬ ਵਿੱਚ ਨੇ।
ਮਤਲਬ ਉਹ ਰਾਗ ਜਿਹੜੇ ਨੇ ਉਹ ਗੁਰੂ ਸਾਹਿਬਾਨ ਵੱਲੋਂ ਹੀ ਉਚਾਰੇ ਗਏ ਨੇ।
ਹਾਂਜੀ, ਉਚਾਰੇ ਗਏ ਨੇ, ਬਿਲਕੁਲ ਬਿਲਕੁਲ।
ਹਾਂ,
ਤੇ ਉਹ ਬੜਾ ਸਗੋਂ ਖੁਸ਼ ਹੁੰਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਕ ਤੇ ਬਾਣੀ ਤੇ ਦੂਜਾ ਰਾਗ, ਉਹ ਬਹੁਤ ਖੁਸ਼ ਹੁੰਦੇ ਆ।
ਹੂੰ
ਉਹ ਫਿਰ ਵਾਕਈ ਉਹਨਾਂ ਦਾ ਸਿੱਖਣ ਦਾ ਬੜਾ ਚਾਅ ਹੁੰਦਾ ਸ਼ਬਦ, ਅਸੀਂ ਵੀ ਗਾਈਏ, ਅਸੀਂ ਵੀ ਗੁਰਦੁਆਰਿਆਂ ਵਿੱਚ ਗਾਈਏ।
ਹੂੰ ਹੂੰ ਹੂੰ
ਤੇ ਵੱਡੇ ਵੱਡੇ ਉਸਤਾਦ ਜਨ ਲੰਡਨ ਵਿੱਚ, ਅਮਰੀਕਾ ਵਿੱਚ, ਇੱਥੇ ਵੀ ਪੰਜਾਬ ਵਿੱਚ, ਦਿੱਲੀ ਵਿੱਚ, ਉਹ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ ਹੈ ਕਿ ਸਾਨੂੰ ਕਿਤੇ ਗੁਰਦੁਆਰੇ ਵਿੱਚ ਹਾਜ਼ਰੀ ਮਿਲੇ ਜਾਂ ਕਿਤੇ, ਉਹ ਜ਼ਰੂਰ ਗਾਉਂਦੇ ਆ, ਖੁਸ਼ੀ ਨਾਲ ਗਾਉਂਦੇ, ਚਾਅ ਨਾਲ ਗਾਉਂਦੇ ਬੜਾ।
ਹੂੰ ਕਿਆ ਬਾਤ ਹੈ ਜੀ। ਅੱਛਾ ਭਾਈ ਪ੍ਰਦੀਪ ਸਿੰਘ ਜੀ, ਮੈਨੂੰ ਇਹ ਵੀ ਪਤਾ ਲੱਗਾ ਕਿ ਤੁਹਾਡੇ ਘਰ ਤੋਂ ਹੀ ਪਤਾ ਲੱਗਾ ਮੈਨੂੰ ਕਿ ਭਾਈ ਪ੍ਰਦੀਪ ਸਿੰਘ ਬਚਪਨ ਤੋਂ ਹੀ ਥੋੜ੍ਹਾ ਸ਼ਾਂਤ ਸੁਭਾਅ ਦੇ ਸਨ, ਥੋੜ੍ਹਾ ਜਿਵੇਂ ਬੱਚਾ ਚੁਲਬੁਲ ਹੁੰਦਾ ਜਾਂ ਸ਼ਰਾਰਤੀ ਹੁੰਦਾ, ਉਹ ਪੱਖ ਤੁਹਾਡੇ ਵਿੱਚ ਹਮੇਸ਼ਾ ਘੱਟ ਰਿਹਾ।
ਜੀ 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 <laughs> ਜੀ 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 ਜੀ
ਤੁਸੀਂ ਕਦੋਂ ਤੋਂ ਫਿਰ ਇਹ ਸੰਗੀਤ ਵਾਲੇ ਖੇਤਰ 'ਚ?
ਵੀਰ ਜੀ, ਇਹ ਬਚਪਨ ਤੋਂ ਹੀ ਮਤਲਬ ਕਿਉਂਕਿ ਥੋੜ੍ਹਾ ਮੇਰੇ ਮਾਪਿਆਂ ਦੀ ਦੇਣ ਸੀ, ਪਿਤਾ ਜੀ ਵੀ ਥੋੜ੍ਹਾ ਬਹੁਤਾ ਗਾ ਲੈਂਦੇ ਸੀ ਤੇ ਮੰਮੀ ਵੀ, ਤੇ ਨਾਲੇ ਮਤਲਬ ਬਚਪਨ ਤੋਂ ਹੀ ਇਹ ਜਦੋਂ ਦੇਣ ਮਿਲੀ ਤੇ ਮਤਲਬ ਇੰਨਾ ਸੰਗੀਤ ਪ੍ਰਤੀ ਰੁਝਾਨ ਸੀ ਕਿ ਬਾਣੀ ਪ੍ਰਤੀ ਇੰਨਾ ਰੁਝਾਨ ਸੀ ਕਿ ਦੂਜੇ ਪਾਸੇ ਧਿਆਨ ਇੰਨਾ ਗਿਆ ਨਹੀਂ, ਜਾਂ ਤੇ ਸਟੱਡੀ ਜਾਂ ਤੇ ਸੰਗੀਤ।
ਅੱਛਾ ਭਾਈ ਪ੍ਰਦੀਪ ਸਿੰਘ ਨੂੰ ਅੱਜ ਕੋਈ ਬਾਲੀਵੁੱਡ ਤੋਂ ਵੱਡਾ ਆਫਰ ਆਉਂਦਾ ਕਿ ਤੁਸੀਂ ਪਲੇਬੈਕ ਸਿੰਗਰ ਬਣਨਾ ਹੈ, ਉਹ ਗਾਣੇ ਦਾ ਖੇਤਰ ਕੋਈ ਵੀ ਹੋਵੇ, ਹੈ ਨਾ, ਕਿਸੇ ਵੀ ਬੋਲਾਂ ਦੇ ਵਿੱਚ ਹੋਵੇ, ਕਿ ਉੱਥੇ ਜਾਣਾ ਪਸੰਦ ਕਰੋਗੇ, ਆਪਣੀ ਆਵਾਜ਼ ਦੇਣੀ ਪਸੰਦ ਕਰੋਗੇ ਜਾਂ ਨਹੀਂ?
ਜੀ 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 ਉੱਥੇ ਹਾਂ, ਸਵਾਲ ਬਹੁਤ ਔਖਾ ਹੈ ਵੀਰ ਜੀ।
ਸਵਾਲ ਮੈਂ ਥੋੜਾ ਔਖਾ ਪੁੱਛਿਆ।
ਆ
ਜਾਂ ਕਿਹੋ ਜਿਹਾ ਗਾਣਾ ਉੱਥੇ ਤੁਸੀਂ ਪਸੰਦ ਕਰੋਗੇ?
ਵੀਰ ਜੀ, ਉੱਥੇ ਮਤਲਬ ਵੇਖੋ, ਫੀਲਡ ਕੋਈ ਵੀ ਮਾੜਾ ਨਹੀਂ ਹੈ, ਇਹ ਸੱਚਾਈ ਹੈ।
ਹੂੰ
ਬਾਕੀ ਮੈਂ ਸਮਝਦਾ ਕਿ ਜਿਹੜਾ ਜਿਹਨੂੰ Gurbani ਦੇ ਜਿਹੜਾ ਲੜ ਲੱਗਿਆ ਨਾ, ਮੇਰਾ ਖਿਆਲ ਇਸ ਤੋਂ ਵੱਡਾ ਕੋਈ ਫੀਲਡ ਨਹੀਂ।
ਹੂੰ ਕੀ ਬਾਤ ਹੈ।
ਹਾਂਜੀ, ਤੇ ਜਿਹੜਾ ਕੋਈ Gurmat Sangeet ਗਾ ਰਿਹਾ ਇਸ ਤੋਂ ਵੱਡੀ ਕੋਈ ਗੱਲ ਹੀ ਨਹੀਂ, ਕਿਉਂਕਿ ਅਸੀਂ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਹਾਂ, ਕੋਈ ਕਿਸੇ ਬੰਦੇ ਦੀ ਤਾਂ ਕਰ ਨਹੀਂ ਰਹੇ।
ਹੂੰ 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 ਹੂੰ
ਤੇ ਬਾਲੀਵੁੱਡ ਵਿੱਚ ਵੀ ਜੇ ਕਿਤੇ ਮੈਨੂੰ ਰਿਲੀਜੀਅਨ Song ਗਾਣ ਦਾ ਮਿਲੇ, ਮੈਂ ਜ਼ਰੂਰ ਗਾਵਾਂਗਾ, ਕਿਉਂਕਿ ਉੱਥੇ ਵੀ ਪਰਮਾਤਮਾ ਦੀ ਸਿਫਤ ਸਲਾਹ ਹੋਣੀ ਹੈ।
ਠੀਕ ਹੈ। ਭਾਈ ਪ੍ਰਦੀਪ ਸਿੰਘ ਜੀ, ਅੱਜ ਦਾ ਜਿਹੜਾ ਪਦਾਰਥਵਾਦ ਦਾ ਦੌਰ ਹੈ, ਇਹਦੇ ਵਿੱਚ ਪੈਸੇ ਨੂੰ ਮਹੱਤਵ ਬਹੁਤਾ ਦਿੱਤਾ ਜਾਂਦਾ ਹੈ ਨਾ।
ਜੀ ਜੀ ਜੀ।
ਕਈ ਵਾਰੀ ਬਹੁਤ ਸਾਰੇ ਮੈਂ ਰਾਗੀ ਸਿੰਘਾਂ ਨੂੰ ਵੀ ਮਿਲਿਆ, ਉਹ ਕਹਿੰਦੇ ਆ ਕਿ ਇਸ ਖੇਤਰ ਦੇ ਵਿੱਚ ਕਈ ਵਾਰੀ ਉਹ ਨਹੀਂ ਮਿਲ ਪਾਉਂਦਾ ਜੋ ਸਾਡੇ ਮਨ ਦਾ ਭਾਵ ਹੁੰਦਾ ਕਿ ਪਦਾਰਥਕ ਤੌਰ ਤੇ ਭੌਤਿਕ ਸੁੱਖ ਸਹੂਲਤਾਂ ਸਾਨੂੰ ਮਿਲ ਸਕਣ।
ਜੀ ਜੀ ਹੂੰ
ਇਸ ਖੇਤਰ ਦੇ ਵਿੱਚ ਕਈ ਵਾਰੀ ਬੜੇ ਸਹਿਜ ਦੇ ਵਿੱਚ ਰਹਿ ਕੇ ਵੀ ਗੁਜ਼ਾਰਾ ਕਰਨਾ ਪੈਂਦਾ।
ਜੀ ਜੀ ਜੀ।
ਬਹੁਤ ਸਾਰੇ ਗੁਣੀ ਸੱਜਣ ਇਸ ਫੀਲਡ ਨੂੰ ਛੱਡ ਜਾਂਦੇ ਆ ਫਿਰ, ਜਿੱਥੋਂ ਉਹਨਾਂ ਨੂੰ ਬਹੁਤਾ ਪੈਸਾ ਮਿਲਦਾ ਉੱਥੇ ਚਲਾ ਜਾਂਦੇ ਆ।
ਜੀ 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 ਜੀ।
ਇਸ ਰੁਝਾਨ ਬਾਰੇ ਤੁਸੀਂ ਨਿੱਜੀ ਤੌਰ ਤੇ ਕੀ ਕਹਿਣਾ ਚਾਹੋਗੇ?
ਵੀਰ ਜੀ, ਦੋ ਪੱਖ ਨੇ ਬੜੇ ਜ਼ਰੂਰੀ, ਜੋ ਮੈਨੂੰ ਲੱਗਦਾ, ਜੋ ਮੇਰੀ ਸੋਚ ਹੈ, ਮੇਰਾ ਥਾਟ ਹੈ ਕਿ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ
ਜਿਹੜਾ ਪੈਸਿਆਂ ਵੱਲ ਜਿਹੜਾ ਰੁਝਾਨ ਹੈ, ਉਹ ਇੱਕ ਇਹੋ ਜਿਹੀ ਚੀਜ਼ ਹੈ ਕਿ ਜੇ ਮੈਂ ਸਮਝਦਾ ਕਿ ਜਿਹੜੀ Gurbani ਹੈ ਨਾ, ਇਹਦਾ ਕੋਈ ਮੋਲ ਨਹੀਂ ਹੈ।
ਹੂੰ ਸਹੀ। ਹੂੰ ਕੀ ਬਾਤ ਹੈ।
ਇੱਥੇ ਸੰਗਤ ਨੂੰ ਵੀ ਤੇ ਕੀਰਤਨੀਏ ਨੂੰ ਵੀ ਇਹ ਸਮਝਣ ਦੀ ਲੋੜ ਹੈ ਕਿ ਭਾਵੇਂ ਕੋਈ ਲੱਖਾਂ ਰੁਪਏ ਵੀ ਦੇ ਦੇ, ਭਾਵੇਂ ਕੋਈ ਦੇਵੇ ਜਾਂ ਨਾ ਦੇਵੇ, Gurbani ਦਾ ਕੋਈ ਮੋਲ ਨਹੀਂ ਹੈ। ਇੱਥੇ ਕੀਰਤਨੀਆਂ ਨੂੰ ਇਹ ਸਗੋਂ ਹੋਣਾ ਚਾਹੀਦਾ ਔਰ ਸੰਗਤ ਨੂੰ ਵੀ ਕਿ ਜੇ ਕੋਈ ਕੀਰਤਨੀਆ ਕਿੱਥੋਂ ਆ ਰਿਹਾ, ਕਿੱਥੋਂ ਦੂਰੋਂ ਆ ਰਿਹਾ ਹੈ ਜਾਂ ਕੁਛ, ਤੇ ਘੱਟੋ ਘੱਟ ਉਹਦਾ ਜੋ ਵੀ ਉਹਦਾ ਮਾਨ ਸਨਮਾਨ, ਜੋ ਵੀ ਹਾਂ ਜੋ ਜੋ ਉਹਨਾਂ ਦੀ ਸ਼ਰਧਾ ਹੈ, ਜੋ ਉਹਨਾਂ ਦੇ ਨਾਲ ਜੋ ਵੀ ਉਹ ਦੇਣਾ ਚਾਹੁੰਦੇ, ਕਿਉਂਕਿ ਕਦੀ ਕਦਾਰ ਹਰ ਕਿਸੇ ਦਾ ਘਰ ਦਾ ਜਥਾ ਨਹੀਂ ਹੁੰਦਾ ਤੇ ਉਹ ਹਿੱਸਾ ਵੀ ਦੇਣਾ ਪੈਂਦਾ।
ਮਾਨ ਸਨਮਾਨ ਕੀਤਾ ਜਾਵੇ, ਇਹ ਜ਼ਰੂਰੀ ਵੀ ਹੈ, ਇਹ ਜ਼ਰੂਰੀ ਵੀ ਹੈ। ਹੂੰ ਹੂੰ
ਜੋ ਉਹਨਾਂ ਦਾ ਸਤਿਕਾਰ, ਜੋ ਸ਼ਰਧਾ ਉਹਨਾਂ ਦੇ ਮਨ ਨਾਲ ਹੈ, ਉਹ ਦੇਣ।
ਹੂੰ
ਤੇ ਜੇ ਦੂਜਾ ਪੱਖ ਜਿਹੜਾ ਇਹ ਹੈਗਾ ਕਿ ਜੇ ਸਿਰਫ ਇਹਨੂੰ ਕਿਰਤ ਨਾਲ ਜੋੜ ਲਿਆ ਤੇ ਫਿਰ ਅਸੀਂ ਪਰਮਾਤਮਾ ਨਾਲ ਨਹੀਂ ਜੁੜ ਸਕਦੇ, ਕਿਉਂਕਿ ਓਨਲੀ ਕਿਰਤ ਵਿੱਚ ਹੀ ਫਸੇ ਰਹਿ ਜਾਵਾਂਗੇ।
ਹੂੰ
ਹਾਂ, Gurbani ਹੈ, ਗੁਰੂ ਸਾਹਿਬ ਨੇ ਤਾਂ ਪਹਿਲਾਂ ਪਹਿਲਾਂ ਹੀ ਕਹਿ ਦਿੱਤਾ ਕਿ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਦਾ, ਹਾਂਜੀ, ਪਿੱਛੇ ਲੱਗੀਆਂ ਫਿਰ।
ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰ। ਹੂੰ
ਤੇ ਫਿਰ ਮੈਨੂੰ ਲੱਗਦਾ ਹੈ ਕਿ ਜਿਹੜਾ Gurbani 'ਚ ਹੈ ਉਹਨੂੰ ਪੂਰਨ ਦ੍ਰਿੜ ਨਿਸ਼ਚਾ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਮਹਾਰਾਜ ਆਪੇ ਕਰੀ ਜਾਊਗਾ।
ਅੱਛਾ, ਮੋਬਾਈਲ ਤੋਂ ਕਈ ਵਾਰੀ Kirtan ਕਰਦੇ ਹੋ ਕਿ ਜਾਂ ਤਰਜੀਹ ਦਿੰਦੇ ਹੋ ਕਿ ਕੰਠ ਕੀਤਾ ਜਾਏ?
ਕੰਠ ਕਰਨਾ ਵੀ ਚੰਗੀ ਗੱਲ ਹੈ ਜ਼ਿਆਦਾ।
ਕੰਠ ਕਰਨਾ ਚੰਗੀ ਗੱਲ ਹੈ।
ਹਾਂਜੀ ਹਾਂਜੀ। ਬਾਕੀ ਉਹ ਗੱਲ ਵੱਖਰੀ ਹੈ ਕਿ ਜਦੋਂ ਕੋਈ ਸੰਗਤ ਦੀ ਫਰਮਾਇਸ਼ ਆ ਜਾਂਦੀ ਹੈ, ਭਾਈ ਗੁਰਦਾਸ ਜੀ ਦੀਆਂ ਵਾਰਾਂ ਹੈ ਉਹ, ਬਾਕੀ ਫਸਟ ਪ੍ਰਾਇਓਰਿਟੀ ਸ਼ਬਦ ਹਰ ਇੱਕ ਲਰਨ ਹੋਣਾ ਚਾਹੀਦਾ।
ਹੂੰ ਕੰਠ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਫਿਰ ਮੋਬਾਈਲ ਦੀ ਵੀ ਕਦੀ ਕਦੀ ਸਹਾਇਤਾ ਲੈ ਲੈਂਦੇ ਹੋ?
ਹਾਂਜੀ ਹਾਂਜੀ, ਮੋਬਾਈਲ ਦੀ ਸਹਾਇਤਾ ਵੀਰ ਜੀ ਜਦੋਂ ਕੋਈ ਦਸਮ ਗ੍ਰੰਥ ਦੀ ਬਾਣੀ ਆ ਜਾਏ ਜਾਂ ਇੱਦਾਂ ਤੇ।
ਹੂੰ ਮਹਿੰਗੀ ਬਾਣੀ ਜਦੋਂ ਵੀ ਆ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਮਾਹੌਲ ਨੂੰ ਥੋੜ੍ਹਾ ਜਿਹਾ ਅਸੀਂ ਚੇਂਜ ਕਰਦੇ ਹਾਂ।
ਜੀ ਜੀ।
ਮੈਂ ਚਾਹਾਂਗਾ ਕਿ ਤੁਸੀਂ ਹੁਣ ਜਿਹੜੇ ਸ਼ਬਦ ਦੀ ਸਾਂਝ ਪਾਉਣੀ ਹੈ, ਉਹਦੇ ਵਿੱਚ ਤੁਹਾਡੀ ਗਲੇ ਦੀ ਹਰਕਤ ਵੀ ਨਾਲ ਨਾਲ ਸੰਗਤ ਉਹਨੂੰ ਵੀ ਮਾਣੇ, ਉਹ ਕਿਰਪਾ ਕਰਕੇ ਸਾਨੂੰ ਸੁਣਾ ਦਿਓ।
ਜੀ ਜੀ। ਹਾਂਜੀ, ਜ਼ਰੂਰ ਜ਼ਰੂਰ। ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ।
ਕਿਆ ਬਾਤ ਹੈ ਭਾਈ ਪ੍ਰਦੀਪ ਸਿੰਘ ਜੀ, ਬਹੁਤ ਖੂਬ, ਬਹੁਤ ਪਿਆਰਾ ਤੁਸੀਂ ਗਾਇਨ ਕਰਦੇ ਹੋ।
ਹਾਂਜੀ
ਭਾਈ ਪ੍ਰਦੀਪ ਸਿੰਘ ਜੀ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਾਵੋ ਸੱਚੀ ਬਾਣੀ ਪ੍ਰੋਗਰਾਮ ਉਲੀਕਿਆ ਗਿਆ, ਭਾਰਤ ਭਰ ਦੇ ਵਿੱਚੋਂ ਉੱਥੇ ਬੱਚਿਆਂ ਨੇ ਹਿੱਸਾ ਲਿਆ, ਉਹਨਾਂ ਦੇ ਵਿੱਚ ਤੁਸੀਂ ਵੀ ਆਏ।
ਜੀ ਜੀ
ਜਦੋਂ ਆਡੀਸ਼ਨ ਦੇ ਵਿੱਚ ਤੁਸੀਂ ਵੇਖਿਆ ਕਿ ਇੰਨੇ ਹਜ਼ਾਰਾਂ ਬੱਚੇ ਇੱਥੇ ਆਏ ਹੋਏ ਆ, ਉਹਨਾਂ ਦੇ ਵਿੱਚੋਂ ਪ੍ਰਦੀਪ ਸਿੰਘ ਪਹਿਲੇ ਸਥਾਨ ਤੇ ਜਾ ਪਾਏਗਾ ਜਾਂ ਨਹੀਂ ਜਾ ਪਾਏਗਾ, ਤੁਸੀਂ ਪਹੁੰਚੇ ਵੀ ਫਿਰ, ਉਦੋਂ ਕੀ ਮਨੋਭਾਵ ਸਨ, ਕਿੱਦਾਂ ਸੋਚਦੇ ਸੀ ਕਿ ਇੰਨੇ ਬੱਚਿਆਂ ਦੇ ਵਿੱਚੋਂ ਪ੍ਰਦੀਪ ਸਿੰਘ ਨੂੰ ਉਦੋਂ ਖੜਾ ਕਿੱਥੇ ਵੇਖਦੇ ਸੀ ਤੁਸੀਂ?
ਜੀ ਜੀ। ਵੀਰ ਜੀ, ਕਾਫੀ ਟਫ ਐਕਸਪੀਰੀਅੰਸ ਸੀ ਵੈਸੇ ਤਾਂ।
ਹੂੰ
ਬਾਕੀ ਜਿੱਦਾਂ ਹਾਂ, ਇੱਕ ਮਨ ਵਿੱਚ ਇੱਛਾ ਸੀ ਕਿ ਜਿੰਨਾ ਬਿਹਤਰ ਹੋ ਸਕੇ ਉਹ ਕਰਨਾ, ਬਾਕੀ ਪਾਤਸ਼ਾਹ ਆਪੇ ਕਰਨ ਵਾਲਾ। ਤੇ ਮੁਸ਼ਕਿਲ ਸੀ, ਮੈਨੂੰ ਲੱਗਦਾ ਸੀ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ, ਬਾਣੀ ਵੀ ਸ਼ੁੱਧਤਾ ਚਾਹੀਦੀ ਹੈ, ਰਾਗ ਵੀ ਤੇ ਸ਼ਬਦ ਵੀ ਕੰਠ ਹੋਣਾ ਚਾਹੀਦਾ ਹੈ।
ਹੂੰ
ਤੇ ਹੌਲੀ ਹੌਲੀ ਕਰਦੇ ਕਰਦੇ ਜਦੋਂ ਪੂਰਾ ਫੋਕਸ ਲਾਅ ਆਫ ਅਟਰੈਕਸ਼ਨ ਉਸੇ ਥਾਂ ਤੇ ਸੀ, ਤੇ ਜਦੋਂ ਹੋਇਆ ਤੇ ਅਭਿਆਸ ਕਰਦੇ ਉਹੀ Sikh ਨੂੰ ਸਾਧਕ ਹੋਣਾ ਬੜਾ ਜ਼ਰੂਰੀ ਹੈ।
ਬਿਲਕੁਲ।
ਤੇ ਬਸ ਇਹੀ ਮੇਨ ਗੱਲ ਮੈਂ ਮਨ 'ਚ ਧਾਰ ਰੱਖੀ ਸੀ ਕਿ ਬਸ ਆਪਣੀ ਮੈਂ ਸਾਧਨਾ ਤੇ ਪੂਰਾ ਫੋਕਸ ਰੱਖਣਾ ਹੈ। ਤੇ ਫਿਰ ਉਹਨਾਂ ਬੱਚਿਆਂ ਵਿੱਚੋਂ ਮੈਂ ਕੋਈ ਵੱਖਰਾ ਨਹੀਂ ਸਮਝਦਾ ਸੀ, ਮੈਂ ਵੀ ਉਸੇ ਵਿੱਚ ਇਨਵੋਲਵ ਸੀ। ਤੇ ਬਸ ਉਹ ਕਰਦੇ ਕਰਦੇ ਕੁਛ ਟਾਈਮ ਜਿੱਦਾਂ ਗੁਜ਼ਰੇ ਪਤਾ ਹੀ ਨਹੀਂ ਲੱਗਾ।
ਭਾਈ ਪ੍ਰਦੀਪ ਸਿੰਘ ਜੀ, ਸਫ਼ਰ ਬਹੁਤ ਲੰਬਾ ਹੈ ਜ਼ਿੰਦਗੀ ਦਾ, ਤੁਹਾਡੀ ਉਮਰ ਹਜੇ ਬਹੁਤ ਛੋਟੀ ਹੈ, ਬਾਈ ਸਾਲ।
ਜੀ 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 ਜੀ
ਇਸ ਉਮਰ ਦੇ ਵਿੱਚ ਮਸਾਂ ਹੀ ਬੱਚਾ ਕਾਲਜ ਦੇ ਵਿੱਚ ਤਾਲੀਮ ਹਾਸਲ ਕਰਦਾ, ਉਹਦੇ ਕੋਲ ਕੋਈ ਗੁਣ ਨਹੀਂ ਹੁੰਦਾ।
ਜੀ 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 ਜੀ
ਤੁਸੀਂ ਤਾਲੀਮ ਵੀ ਹਾਸਲ ਕਰ ਰਹੇ ਹੋ, ਗੁਣ ਤੁਹਾਡੇ ਕੋਲ ਬਹੁਤ ਵੱਡਾ ਹੈ।
ਜੀ ਜੀ।
ਤੁਹਾਡੀ ਇਹ ਪ੍ਰਾਪਤੀ ਹੈ ਗੁਰੂ ਸਾਹਿਬ ਦੀ, ਤੁਹਾਡੇ ਉੱਪਰ ਇਹਦੀ ਬਖਸ਼ਿਸ਼ ਹੈ। ਭਵਿੱਖ ਦੇ ਵਿੱਚ ਆਪਣੇ ਆਪ ਨੂੰ ਕਿੱਥੇ ਵੇਖਦੇ ਹੋ ਜਾਂ ਮਨ ਦੇ ਵਿੱਚ ਕੀ ਇੱਛਾਵਾਂ ਨੇ ਕਿ ਮੈਂ Gurmat Sangeet ਦੇ ਲਈ ਜਾਂ ਆਪਣੇ ਆਪ ਦੇ ਲਈ ਕੁਛ ਐਸਾ ਕਰਾਂਗਾ?
ਭਵਿੱਖ ਦੇ ਵਿੱਚ ਵੀਰ ਜੀ ਮੈਂ ਇਹੀ ਚਾਹੁੰਦਾ, ਜੋ ਮੇਰਾ ਮੰਤਵ ਹੈ ਜ਼ਿੰਦਗੀ ਦਾ, ਜੋ ਮੇਰਾ ਮੋਟਿਵ ਹੈ, ਉਹ ਇਹ ਕਿ ਜਿੰਨਾ ਹੋ ਸਕੇ Gurmat Sangeet ਦਾ ਮੈਂ ਪ੍ਰਚਾਰ ਕਰਾਂ ਤੇ ਨਾਲ ਨਾਲ ਆਪਣੀ ਸਟੱਡੀ ਜਿਹੜੀ ਮੇਰੀ ਹੁਣੇ ਦਿੱਲੀ ਯੂਨੀਵਰਸਿਟੀ ਤੋਂ ਐਮ ਏ ਜਸਟ ਕੰਪਲੀਟ ਹੋਈ ਹੈ ਤੇ ਮੈਂ ਹੁਣ ਪੀ ਐਚ ਡੀ ਮਿਊਜ਼ਿਕ ਵਿੱਚ ਕਰਾਂ, ਤੇ ਬਸ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੈਸੇਜ ਹੈ ਉਹ ਘਰ ਘਰ ਤੱਕ ਜਾ ਸਕੇ।
ਹੂੰ ਹੂੰ ਕਿਆ ਬਾਤ।
ਇਹੀ ਬਸ ਮਨ ਦੀ ਇੱਛਾ ਹੈ ਕਿ ਉਹ ਘਰ ਘਰ ਤੱਕ ਜਾਵੇ। ਜੋ ਰਾਗਾਤਮਕ ਬਾਣੀ ਹੈ ਉਹ ਅਸੀਂ ਇਕੱਲੇ ਸਿੱਖਾਂ ਤੱਕ ਹੀ ਨਹੀਂ, ਹਰ ਇੱਕ ਰਿਲੀਜਨ ਤੱਕ ਜਾਵੇ।
ਹੂੰ
ਕਿ ਉਸ ਬਾਣੀ ਵਿੱਚ ਇਹੋ ਜਿਹੇ ਮੁੱਖ ਰਾਗ, ਮਿਸ਼ਰਿਤ ਰਾਗ, ਅਲਾਣੀਆਂ, ਕੁਚੱਜੀ, ਸੁਚੱਜੀ, ਚੌਬਲੇ, ਗਾਥਾ, ਬਾਰਾਂਮਾਂਹ, ਜਿਹੜੀ ਇਹ ਬਾਣੀਆਂ ਨੇ ਤੇ ਇਹਨਾਂ ਦੇ ਜਿਹੜੇ ਗਾਉਣ ਦੇ ਤਰੀਕੇ ਨੇ, ਫੋਕ ਵਾਲੇ, ਧਰੁਪਦ ਗਾਇਨ ਅੰਗ ਸ਼ੈਲੀ, ਪੜਤਾਲ ਗਾਇਨ ਸ਼ੈਲੀ, ਤੇ ਲੋਕਾਂ ਵਿੱਚ ਪਤਾ ਲੱਗੇ ਕਿ ਹਾਂ ਬਈ Sikh ਧਰਮ ਦਾ, Gurmat Sangeet ਦਾ ਇੰਨਾ ਵੱਡਾ ਟ੍ਰੈਡੀਸ਼ਨ ਹੈ ਜੋ Sikh ਧਰਮ ਵਿੱਚ ਆਉਂਦਾ ਹੈ।
ਹੂੰ
ਤੇ ਬਸ ਉਹਦੇ ਥਰੂ ਜੋ ਹਿਊਮੈਨਿਟੀ ਦਾ ਮੈਸੇਜ ਹੈ, ਮਾਨਵਤਾ ਦਾ ਮੈਸੇਜ ਹੈ, ਭਾਈਚਾਰੇ ਦਾ ਮੈਸੇਜ ਹੈ, ਸੈਕੂਲਰਿਜ਼ਮ ਦਾ ਮੈਸੇਜ ਹੈ, ਉਹ ਬਸ ਘਰ ਘਰ ਤੱਕ ਜਾਵੇ ਬਸ।
ਕੀ ਬਾਤ ਹੈ। ਹੂੰ ਹੂੰ ਭਾਈ ਪ੍ਰਦੀਪ ਸਿੰਘ ਜੀ, ਇੱਕ ਸ਼ਬਦ ਦੀ ਸਾਂਝ ਸੰਗਤ ਦੇ ਨਾਲ ਪਾ ਲਈਏ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਵਾਹਿਗੁਰੂ ਗੁਰੂ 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 ਬੰਦੇ ਬੰਦਗੀ ਇਖਤਿਆਰ, ਬੰਦੇ ਬੰਦਗੀ ਇਖਤਿਆਰ। ਸਾਹਿਬ ਰੋਸ ਤਰੋਂ ਕੀ ਪਿਆਰ, ਸਾਹਿਬ ਰੋਸ ਤਰੋਂ ਕੇ ਪਿਆਰ, ਬੰਦੇ ਬੰਦਗੀ ਇਖਤਿਆਰ, ਬੰਦੇ ਬੰਦਗੀ ਇਖਤਿਆਰ।
ਕਿਆ ਬਾਤ ਹੈ ਭਾਈ ਪ੍ਰਦੀਪ ਸਿੰਘ ਜੀ, ਬਹੁਤ ਖੂਬਸੂਰਤ ਤੁਸੀਂ ਗਾਇਨ ਕੀਤਾ ਭਗਤ ਕਬੀਰ ਜੀ ਦਾ ਇਹ ਸ਼ਬਦ ਜਿਹੜਾ।
ਜੀ ਜੀ ਜੀ
ਤੇ ਭਾਈ ਪ੍ਰਦੀਪ ਸਿੰਘ ਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਤੁਹਾਡੇ, ਪਤਾ ਹੀ ਨਹੀਂ ਲੱਗਾ, ਖੈਰ ਪਤਾ ਕੰਫਰਮ ਹੈ ਕਿ ਤੁਹਾਡੇ ਛੋਟੇ ਭੈਣ ਜੀ ਵੀ ਬਹੁਤ ਸੁੰਦਰ ਗਾਇਨ ਕਰ ਲੈਂਦੇ ਆ, ਤੇ ਗਾਓ ਸੱਚੀ ਬਾਣੀ ਦੇ ਵਿੱਚ ਉਹਨਾਂ ਨੇ ਵੀ ਇੱਕ ਸਥਾਨ ਹਾਸਲ ਕੀਤਾ ਸੀ।
<laughs> ਜੀ ਹਾਂਜੀ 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 ਭੈਣ ਜੀ,
ਕਿਹੜਾ ਸਥਾਨ ਸੀ ਉਹਨਾਂ ਦਾ?
ਹਾਂਜੀ ਹਾਂਜੀ, ਉਹਨਾਂ ਦਾ ਥਰਡ ਸਥਾਨ ਹਾਸਿਲ ਕੀਤਾ ਸੀ ਉਹਨਾਂ ਨੇ।
ਤੀਸਰਾ। ਤੇ Gurbani ਗਾਇਨ ਜਦੋਂ ਤੁਸੀਂ ਕਰਦੇ ਹੋ, ਕੀਰਤਨੀ ਜਥੇ ਦੇ ਰੂਪ ਦੇ ਵਿੱਚ ਜਾਂਦੇ ਹੋ, ਤੁਹਾਡੇ ਨਾਲ ਹੀ ਹੁੰਦੇ ਆ ਉਹ?
ਜੀ ਜੀ, ਤੀਜਾ ਸਥਾਨ। ਜੀ ਜੀ ਹਾਂਜੀ, ਬਿਲਕੁਲ ਨਾਲ ਹੁੰਦੇ ਭੈਣ ਜੀ, ਬਿਲਕੁਲ ਸਟਾਰਟਿੰਗ ਤੋਂ ਹੀ ਨਾਲ ਨੇ।
ਉਹਨਾਂ ਨੇ ਕਿੱਥੋਂ ਸਿੱਖਿਆ? ਤੁਸੀਂ ਇੱਕ ਇਹ ਤੁਹਾਡੇ ਸਿਖਾਉਣ ਵਾਲੇ ਅਧਿਆਪਕ ਇੱਕ ਹੀ ਸਨ?
ਹਾਂਜੀ, ਵੈਸੇ ਸਟਾਰਟਿੰਗ ਬਚਪਨ ਤੋਂ ਹੀ ਉਹਨਾਂ ਨੇ ਮੇਰੇ ਨਾਲ ਸਿੱਖ, ਮੇਰੇ ਕੋਲੋਂ ਹੀ ਸਿੱਖਿਆ। ਫਿਰ ਹੁਣ ਉਹ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਕੋਲੋਂ, ਦਾਸ ਵੀ ਉਹਨਾਂ ਕੋਲ Gurmat Sangeet ਸਿੱਖਦਾ ਹੈ, ਅਤੇ ਮੈਂ ਭਾਈ ਸਰਬਜੀਤ ਸਿੰਘ ਜੀ ਰੰਗੀਲਾ ਦੁਰਗ ਵਾਲੇ ਉਹਨਾਂ ਕੋਲ।
ਹੂੰ ਹੂੰ
ਬਾਕੀ ਪ੍ਰਾਰੰਭਿਕ ਸਿੱਖਿਆ ਸ਼ਾਸਤਰੀ ਸੰਗੀਤ ਦੀ ਬਚਪਨ ਤੋਂ ਉਹ ਮੇਰੇ ਉਸਤਾਦ ਜਨ ਉਸਤਾਦ ਫਰੀਦ ਅਹਿਮਦ ਖਾਨ ਸਾਹਿਬ, ਉਹਨਾਂ ਕੋਲ ਮੈਂ ਸਟਾਰਟ ਕੀਤੀ।
ਹੂੰ
ਅਤੇ ਹੋਰ ਫਿਰ ਬਾਅਦ 'ਚ ਵੱਡੇ ਉਸਤਾਦਾਂ ਕੋਲ ਪਦਮ ਭੂਸ਼ਣ ਪੰਡਿਤ ਗੋਕੁਲ ਉਤਸਵ ਜੀ ਮਹਾਰਾਜ, ਇਹਨਾਂ ਕੋਲ ਸ਼ਾਸਤਰੀ ਸੰਗੀਤ ਦੀ ਤਾਲੀਮ ਲਈ ਅਤੇ ਇੱਥੇ ਫਿਰ ਪ੍ਰੋਪਰ Gurmat Sangeet ਪ੍ਰਿੰਸੀਪਲ ਸੁਖਵੰਤ ਸਿੰਘ ਜੀ ਕੋਲੋਂ ਮੈਂ ਦਾਸ ਸਿੱਖਿਆ ਅਤੇ ਭੈਣ ਉਹਨਾਂ ਕੋਲ ਹੀ ਸਿੱਖਦੀ ਹੈ।
ਹੂੰ ਤੇ ਕਿਉਂ ਨਾ ਅਸੀਂ ਇੱਕ ਸ਼ਬਦ ਉਹਨਾਂ ਕੋਲ ਵੀ ਸਰਵਣ ਕਰ ਲਈਏ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਕੀ ਸ਼ੁਭ ਨਾਮ ਕੀ ਹੈ ਉਹਨਾਂ ਦਾ, ਤੁਹਾਡੇ ਭੈਣ ਜੀ ਦਾ?
ਹਾਂ, ਪ੍ਰਭਜੋਤ ਕੌਰ।
ਪ੍ਰਭਜੋਤ ਕੌਰ ਜੀ ਦਾ ਵੀ ਇੱਕ ਸ਼ਬਦ ਅਸੀਂ ਸਰਵਣ ਕਰ ਲਈਏ ਜੀ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਜੀ ਵੈਲ।
ਬਰਸੈ ਅੰਮ੍ਰਿਤ ਧਾਰ, ਬਰਸੈ ਅੰਮ੍ਰਿਤ ਧਾਰ।
ਭਾਈ ਪ੍ਰਦੀਪ ਸਿੰਘ ਜੀ, ਦੁਨੀਆ ਭਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਗਾਵੋ ਸੱਚੀ ਬਾਣੀ ਆਪਣੇ ਆਪ ਦੇ ਵਿੱਚ ਇਹ ਪਹਿਲਾ ਸੀ ਕਿ ਇੰਨੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਔਰ ਸੰਗਤਾਂ ਵੱਲੋਂ ਦੁਨੀਆ ਭਰ ਦੇ ਵਿੱਚ ਇਹਨੂੰ ਸਲਾਹਿਆ ਗਿਆ।
ਜੀ ਬਿਲਕੁਲ। ਜੀ ਜੀ ਬਿਲਕੁਲ।
ਤੁਸੀਂ ਉਹਦੇ ਵਿਨਰ ਬਣਦੇ ਹੋ। ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ?
ਬਹੁਤ ਵੀਰ ਜੀ, ਬਹੁਤ ਤਬਦੀਲੀਆਂ ਆਈਆਂ ਕਿ ਸਭ ਤੋਂ ਵੱਡੀ ਗੱਲ ਜੋ ਮਾਣ ਸਨਮਾਨ ਸਤਿਕਾਰ ਬਾਣੀ ਦੇ ਕਰਕੇ ਸਾਨੂੰ ਮਿਲਿਆ, ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹੀ ਉਸੇ 'ਚ ਖੁਸ਼ੀ ਕਾਫੀ ਮਿਲਦੀ ਹੈ, ਕਿਉਂਕਿ ਜਦੋਂ ਦੁਨੀਆ 'ਚ ਵਿਚਰਦੇ ਹਾਂ ਅਤੇ ਲੋਕਾਂ ਨੂੰ ਆਪੇ ਹੀ ਪਤਾ ਲੱਗ ਜਾਂਦਾ ਕਿ ਭਾਈ ਪ੍ਰਦੀਪ ਸਿੰਘ ਜੀ ਨੇ ਗਾਓ ਸੱਚੀ ਬਾਣੀ ਦੇ ਵਿਨਰ ਨੇ, ਕਿਉਂਕਿ ਉਹਨਾਂ ਨੇ ਪੀਟੀਸੀ ਪੰਜਾਬੀ 'ਤੇ ਪੂਰਾ ਸ਼ੋਅ ਵੇਖਿਆ ਹੁੰਦਾ ਹੈ ਅਤੇ ਉਹਨਾਂ ਨੂੰ ਪਤਾ ਹੁੰਦਾ ਕਿ ਉੱਥੇ ਪੂਰਾ ਗਾਓ ਸੱਚੀ ਬਾਣੀ ਕਿੰਨਾ ਟਫ Kirtan ਪ੍ਰਤੀਯੋਗਿਤਾ ਸੀ ਅਤੇ ਉਹਨਾਂ ਹਜ਼ਾਰਾਂ ਬੱਚਿਆਂ ਵਿੱਚੋਂ ਆਡੀਸ਼ਨ ਰਾਊਂਡ ਕਲੀਅਰ ਕਰ ਕਰਕੇ ਇੱਕ ਲਾਸਟ ਤੱਕ ਜਾਣਾ ਫਾਈਨਲ ਵਿੱਚ।
ਹੂੰ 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 ਹਾਂ, ਸਾਰਾ ਦੇਖਿਆ ਪ੍ਰੋਗਰਾਮ। ਹੂੰ ਹੂੰ
ਨਾਲੇ ਮੈਂ ਦਿੱਲੀ ਦਾ ਲਾਸਟ ਇਕੱਲਾ ਹੀ ਸੀ, ਬਾਕੀ ਸਾਰੇ ਪੰਜਾਬ ਦੇ ਸੀ, ਅਤੇ ਇਹ ਵੀ ਵੱਖਰੀ ਗੱਲ ਹੈ।
ਅੱਛਾ, ਹਾਂ ਹਾਂ ਹਾਂ।
ਬਾਕੀ ਇੱਕ ਹੋਰ ਗੱਲ, ਜਦੋਂ ਦੁਨੀਆ 'ਚ ਵਿਚਰਦੇ ਹਾਂ, ਫਿਰ ਜਦੋਂ ਰਾਗ ਨੌਲੇਜ ਹੈ, ਵਿੱਦਿਆ ਨੌਲੇਜ Gurmat Sangeet ਦੀ, ਸ਼ਾਸਤਰੀ ਸੰਗੀਤ ਦੀ ਵੀ, ਅਤੇ ਲੋਕਾਂ ਦਾ ਬੜਾ ਪਿਆਰ ਮਿਲਦਾ ਹੈ। ਕਾਫੀ ਲੋਕ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਸਿਖਾਓ, ਅਤੇ ਫਿਰ ਸ- ਸਿੱਖਦੇ ਵੀ ਬਹੁਤ ਨੇ। ਫਿਰ ਸਾਰੇ ਜਿਹੜੇ ਮੇਰੇ ਸਟੂਡੈਂਟ ਨੇ ਉਹ ਵੀ ਕਰ ਰਹੇ ਨੇ, ਵਧੀਆ ਗਾ ਰਹੇ ਨੇ।
ਹੂੰ ਹੂੰ
ਵਾਹਿਗੁਰੂ ਦੀ ਕਿਰਪਾ ਹੈ, ਜੇ ਜਿੰਨੀ ਕੁ ਮੇਰੇ ਕੋਲ ਵਿੱਦਿਆ ਹੈ ਮੈਂ ਜ਼ਰੂਰ ਉਹਨਾਂ ਨੂੰ ਦਿਆਂਗਾ।
ਭਾਈ ਪ੍ਰਦੀਪ ਸਿੰਘ ਜੀ, ਅਸੀਂ ਜਦੋਂ ਆਡੀਸ਼ਨਸ ਕੀਤੇ ਗਾਵੋ ਸੱਚੀ ਬਾਣੀ ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ, ਇਹਦੇ ਵਿੱਚ ਮੈਨੂੰ ਇਹ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਾਂਗਾ, ਦਿੱਲੀ ਦੇ ਵਿੱਚ ਬੱਚਿਆਂ ਦੇ ਵਿੱਚ ਜ਼ਿਆਦਾ ਉਤਸ਼ਾਹ ਸਾਨੂੰ ਵੇਖਣ ਨੂੰ ਮਿਲਿਆ ਸੀ।
ਜੀ
ਬਹੁਤ ਵੱਡੀ ਗਿਣਤੀ ਦੇ ਵਿੱਚ ਦਿੱਲੀ 'ਚ ਸਾਡੇ ਕੋਲ ਬੱਚੇ ਆਏ ਸਨ।
ਜੀ ਜੀ
ਕੀ ਕਾਰਨ ਹੈ ਦਿੱਲੀ ਦੇ ਵਿੱਚ ਬੱਚਿਆਂ ਦਾ Gurmat Sangeet ਪ੍ਰਤੀ ਇੰਨਾ ਰੁਝਾਨ? ਕੋਈ ਨਾ ਕੋਈ ਕਾਰਨ ਤੇ ਹੋਊਗਾ।
ਹਾਂਜੀ ਬਿਲਕੁਲ ਵੀਰ ਜੀ। ਸਭ ਤੋਂ ਪਹਿਲਾਂ ਤਾਂ ਇਹ ਕਾਰਨ ਸੀ ਕਿ ਜਦੋਂ ਫਸਟ ਸੀਜ਼ਨ ਹੋਇਆ ਸੀ ਉਹਦੇ ਓਨਲੀ ਆਡੀਸ਼ਨ ਪੰਜਾਬ ਵਿੱਚ ਹੋਏ ਸਨ, ਦਿੱਲੀ ਵਿੱਚ ਨਹੀਂ ਹੋਇਆ ਸੀ, ਅਤੇ ਉੱਥੇ ਸੰਗਤਾਂ ਨੂੰ ਕਾਫੀ ਵੇਟ ਸੀ ਕਿ ਸਾਡੇ ਇੱਥੇ ਵੀ ਹੋਵੇ।
ਹੂੰ
ਕਈ ਵਿਚਾਰੇ ਨਹੀਂ ਆ ਸਕਦੇ ਸੀ, ਕਈ ਆਏ ਵੀ।
ਹੂੰ
ਫਿਰ ਜਦੋਂ ਦਿੱਲੀ ਹੋਇਆ ਤਾਂ ਸਾਰਿਆਂ ਦੀ ਇੱਛਾ ਪੂਰੀ ਹੋ ਗਈ, ਤੇ ਸਭ ਤੋਂ ਵੱਡਾ ਤੇ ਇਹ ਕਾਰਨ ਹੈ।
ਹੂੰ।
ਹੋਰ ਨਾਲੇ ਇੰਨੇ ਵੱਡੇ ਲੈਵਲ 'ਤੇ ਜਿਹੜਾ ਕੰਪੀਟੀਸ਼ਨ ਹੁੰਦਾ ਹੈ ਤੇ ਹਰ ਇੱਕ ਨੂੰ ਚਾਅ ਹੁੰਦਾ ਹੈ, ਜਿਹੜੇ ਸਾਧਕ ਨੇ, ਜਿਹੜੇ ਮਿਹਨਤੀ ਨੇ, ਉਹਨਾਂ ਨੂੰ ਚਾਅ ਸੀ ਕਿ ਬਸ ਜਾਣਾ ਜ਼ਰੂਰ ਹੈ।
ਹੂੰ।
ਤੇ ਦਿੱਲੀ ਤੋਂ ਕਾਫੀ ਬੱਚੇ ਆਏ, ਕਾਫੀ ਬੱਚਿਆਂ ਨੇ ਪਾਰਟੀਸਪੇਟ ਕੀਤਾ। ਬੜਾ ਹੀ ਮਨ ਖੁਸ਼ ਹੋਇਆ ਵੇਖ ਕੇ ਕਿ ਕਿੰਨੇ ਬੱਚੇ Gurmat Sangeet ਨਾਲ ਜੁੜੇ ਹੋਏ ਨੇ ਹਜ਼ਾਰਾਂ ਦੀ ਤਾਦਾਦ 'ਚ।
ਭਾਈ ਪ੍ਰਦੀਪ ਸਿੰਘ ਜੀ, ਸਾਡਾ ਨਾ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੇ ਪੰਥ ਦੇ ਮਹਾਨ ਕੀਰਤਨੀਏ ਨੇ, ਵਿਦਵਾਨ ਨੇ, ਬਜ਼ੁਰਗ ਨੇ, ਜਿਨ੍ਹਾਂ ਨੂੰ ਕਾਫੀ ਅਰਸਾ ਹੋ ਗਿਆ ਇਸ ਖੇਤਰ ਦੇ ਵਿੱਚ, ਜਿਨ੍ਹਾਂ ਨੇ ਪੰਥ ਦੇ ਵਿੱਚ ਨਾਮਨਾ ਪ੍ਰਾਪਤ ਕੀਤਾ ਹੈ ਨਾ, ਸੰਗਤਾਂ ਨੇ ਬਹੁਤ ਉਹਨਾਂ ਨੂੰ ਨਿਵਾਜ਼ਿਆ।
ਜੀ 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 ਜੀ
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਸੰਗਤ ਦੇ ਸਨਮੁਖ ਲੈ ਕੇ ਆਈਏ, ਲੇਕਿਨ ਅਸੀਂ ਚਾਹੁੰਦੇ ਸੀ ਕਿ ਯੂਥ ਨੂੰ ਵੀ ਇੱਕ ਮੈਸੇਜ ਮਿਲੇ, ਯੂਥ ਵੀ ਪ੍ਰੇਰਿਤ ਹੋਵੇ ਕਿ ਅਸੀਂ ਵੀ ਛੋਟੀ ਉਮਰ ਦੇ ਵਿੱਚ ਵੀ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਹਾਂ, ਗੁਰੂ ਦੀਆਂ ਖੁਸ਼ੀਆਂ ਲੈ ਸਕਦੇ ਹਾਂ।
ਜੀ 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 ਬਿਲਕੁਲ ਬਿਲਕੁਲ
ਇਸ ਕਰਕੇ ਅਸੀਂ ਤੁਹਾਡੇ ਤੱਕ ਪਹੁੰਚ ਕੀਤੀ ਕਿ ਤੁਸੀਂ ਯੂਥ ਦੇ ਆਈਕਨ ਹੋ, ਹੈ ਨਾ, ਉਹਨਾਂ ਦੇ ਲਈ ਤੁਸੀਂ ਦੱਸ ਸਕਦੇ ਹੋ ਕਿ ਮੈਂ ਇੱਥੇ ਤੱਕ ਕਿਵੇਂ ਪਹੁੰਚਿਆ ਤੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਖਾਸ ਕਰਕੇ ਨੌਜਵਾਨ ਕੀਰਤਨੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਜੀ। ਹਾਂਜੀ ਵੀਰ ਜੀ, ਸਭ ਤੋਂ ਵੱਡਾ ਮੈਸੇਜ ਇਹੀ ਹੈ ਕਿ ਜੋ ਸਾਡੇ ਕੋਲ ਖਜ਼ਾਨਾ ਹੈ, ਜੋ ਸਾਡੇ ਕੋਲ ਵਿਰਾਸਤ ਹੈ, ਤੇ ਮੈਂ ਸਮਝਦਾ ਘਰ ਘਰ ਵਿੱਚ Gurbani ਦਾ Gurbani ਦਾ ਪ੍ਰਕਾਸ਼ ਹੋਵੇ ਘਰ ਘਰ ਦੇ ਵਿੱਚ।
ਕਿਆ ਬਾਤ। ਹੂੰ
ਹੋਰ ਇੱਕ Sikh ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਗੁਰੂ ਪ੍ਰਤੀ ਇਮਾਨਦਾਰ ਹੋਵੇ, ਕਿਉਂਕਿ ਜਿਸ ਕੌਮ ਕੋਲ ਇੰਨਾ ਵੱਡਾ ਖਜ਼ਾਨਾ ਹੋਵੇ ਤੇ ਉੱਥੇ ਫਿਰ ਚੰਗਾ ਨਹੀਂ ਲੱਗਦਾ ਕਿ ਸਾਡਾ ਸਾਬਤ ਸੂਰਤ ਅਸੀਂ ਨਾ ਹੋਈਏ।
ਹੂੰ ਹਾਂ ਹਾਂ ਬਿਲਕੁਲ।
ਤੇ ਬਿਲਕੁਲ ਚੰਗੀ ਗੱਲ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤ ਪਾਨ ਕੀਤਾ ਹੈ, ਉਹ ਵੀ ਚੰਗੀ ਗੱਲ ਹੈ, ਮੈਸੇਜ ਇਹੀ ਜਾਂਦਾ ਹੈ। ਤੇ ਸਾਬਤ ਸੂਰਤ ਹੋਵੇ, ਕੋਈ ਵੀ ਭਾਵੇਂ ਪਦਵੀ ਲੈ, ਉਹ ਆਈ ਏ ਐਸ ਬਣੇ, ਚੰਗੀ ਗੱਲ ਹੈ। Sikh ਨੂੰ ਵੱਡੀ ਪਦਵੀਆਂ 'ਤੇ ਜਾਣਾ ਚੰਗੀ ਗੱਲ ਹੈ ਤੇ ਉਹਦਾ ਮਾਂ ਬੋਲੀ ਪ੍ਰਤੀ ਰੁਝਾਨ ਹੋਵੇ। ਜਿਹੜਾ ਕੀਰਤਨੀਆਂ ਵਾਸਤੇ ਆਪ ਜੀ ਨੇ ਪੁੱਛਿਆ ਮੈਸੇਜ, ਤੇ ਮੈਂ ਉਹੀ ਕਹਾਂਗਾ ਕਿ ਜੋ ਪਹਿਲਾਂ ਤੇ ਸਭ ਤੋਂ ਸਾਡਾ ਫਰਜ਼ ਬਣਦਾ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਰਾਗ ਨੇ ਉਹਨਾਂ ਵਿੱਚ Kirtan ਕਰੀਏ। ਹਾਂਜੀ, ਘੱਟੋ ਘੱਟ ਜ਼ਿਆਦਾ ਵੀ ਨਹੀਂ ਤੇ ਘੱਟੋ ਘੱਟ ਪਹਿਲੇ ਦੋ ਤਿੰਨ ਸ਼ਬਦ ਰਾਗ ਵਿੱਚ ਗਾਈਏ, ਫਿਰ ਭਾਵੇਂ ਲਾਈਟ ਗਾ ਲਈਏ, ਕੋਈ ਦਿੱਕਤ ਨਹੀਂ ਹੈ ਦੋਵੇਂ ਪੱਖ।
ਜੀ ਭਾਈ ਪ੍ਰਦੀਪ ਸਿੰਘ ਜੀ, ਸਾਡੀ ਇਹ ਕੋਸ਼ਿਸ਼ ਸੀ ਕਿ ਅਸੀਂ ਯੂਥ ਨੂੰ, ਖਾਸ ਕਰਕੇ ਜਿਹੜੇ ਨਵੇਂ ਕੀਰਤਨੀ ਆ ਰਹੇ ਆ ਜਾਂ ਜਿਹੜੇ ਬੱਚਿਆਂ ਦੇ ਵਿੱਚ ਕੋਸ਼ਿਸ਼ ਹੈ ਕਿ Gurmat Sangeet ਦੇ ਖੇਤਰ 'ਚ ਜਾਣਾ ਹੈ ਜਾਂ ਸੰਗੀਤ ਦੀ ਜਾਣਕਾਰੀ ਲੈਣੀ ਹੈ, ਉਹਨਾਂ ਦੇ ਰੂਬਰੂ ਤੁਹਾਨੂੰ ਅਸੀਂ ਕਰ ਸਕੀਏ। ਤੁਸੀਂ ਸਾਨੂੰ ਸਮਾਂ ਦਿੱਤਾ, ਉਮੀਦ ਕਰਦੇ ਹਾਂ ਸੰਗਤ ਵੀ ਇਸ ਐਪੀਸੋਡ ਦਾ ਭਰਪੂਰ ਲਾਹਾ ਲਵੇਗੀ ਔਰ ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਅੱਗੇ ਕਿ ਤੁਹਾਨੂੰ ਹੋਰ ਚੜ੍ਹਦੀ ਕਲਾ ਬਖਸ਼ਣ, ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਤੁਸੀਂ ਹੋਰ ਨਾਮ ਨਾ ਖੱਟੋ, ਬਹੁਤ ਸਾਰੇ ਸਿੱਖਿਆਰਥੀ ਪੈਦਾ ਕਰੋ ਔਰ ਕੌਮ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹੋ।
ਜੀ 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 ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅਸੀਂ ਆਪ ਜੀ ਤੋਂ ਵੀ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ Gurmat Sangeet ਦੀ, Sikh ਵਿਰਾਸਤ ਦੀ, Sikh ਇਤਿਹਾਸ ਦੀ ਤਾਲੀਮ ਦਿਵੋਗੇ ਤਾਂ ਜੋ ਉਹਨਾਂ ਦੀ ਵਧੀਆ ਸ਼ਖਸੀਅਤ ਦੀ ਘਾੜਤ ਹੋ ਸਕੇ। ਇਸੇ ਤਰ੍ਹਾਂ ਦੀ ਇੱਕ ਪਿਆਰੀ ਜਿਹੀ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ ਅਗਲੇ ਪ੍ਰੋਗਰਾਮ Anmol Rattan ਦੇ ਵਿੱਚ। ਉਦੋਂ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।